ਕੋਸਟ ਫੈਸਿਲਿਟੀ ਲਈ ਸਕਰੀਆ ਤੋਂ ਨੋਟੇ ਮੇ ਬੈਠੇ ਹੋਵੇ ਮੇਰੀ ਮਾਂ ਬੈਠੀ ਸੀ ਉਸ ਟਾਈਮ ਜਦੋਂ ਇਸਨੇ ਪਿਆਰ ਕੀਤਾ ਹਾਂ ਸਰ ਆਪ ਕੋਸਟ ਫੈਸਿਲਿਟੀ ਲਈ ਸਕਰੀਆ ਤੋਂ ਨੋਟੇ ਮੇ ਬੈਠੇ ਹੋਵੇ ਮੇਰੀ ਮਾਂ ਬੈਠੀ ਸੀ ਉਸ ਟਾਈਮ ਜਦੋਂ ਇਸਨੇ ਪਿਆਰ ਕੀਤਾ ਹਾਂ ਸਰ ਇੱਕ ਲੱਪੜ ਦੇ ਨਾਲ ਦਿੱਲੀ ਹਿਲ ਗਈ ਤੁਸੀਂ ਇਹ ਦੇਖੋ ਇੱਥੇ ਸਿੱਖਾਂ ਨੂੰ ਮਾਰਿਆ ਜਾਵੇ ਇੱਥੇ ਸਿੱਖਾਂ ਨੂੰ ਕਤਲ ਕੀਤਾ ਜਾਵੇ ਤਾਂ ਕੋਈ ਇੱਥੇ ਮਸਲਾ ਨਹੀਂ ਹੋਣਾ ਇੱਥੋਂ ਦੀ ਗੱਲ 10 ਕਿਲੋਮੀਟਰ ਤੱਕ ਨਹੀਂ ਜਾਣੀ ਸਿੱਖਾਂ ਨੂੰ ਮਾਰ ਹੀ ਰਹੇ ਆ ਕੋ ਕੋ ਕੇ ਹੁਣ ਕਿਹੜਾ ਤੂੰ ਹਟ ਕੇ ਇੱਥੋਂ 10 ਕਿਲੋਮੀਟਰ ਅੱਗੇ ਗੱਲ ਨਹੀਂ ਜਾਣੀ ਸਿੱਖਾਂ ਨੂੰ ਤੁਸੀਂ ਮਾਰ ਦੋਗੇ ਜੇਕਰ ਹਿੰਦੁਸਤਾਨੀਆਂ ਦੀ ਜਿਹੜੀ ਲਾਡ ਲਈ ਰੱਖੀ ਹੋਈ ਇਹਨੂੰ ਐਮਪੀ ਬਣਾ ਦਿੱਤਾ ਉਹਦੇ ਇੱਕ ਥੱਪੜ ਵੱਜਣ ਨਾਲ ਦਿੱਲੀ ਹੱਲ ਗਈ ਉਹਦੇ ਨਾਲ ਸਾਰਾ ਹਿੰਦੁਸਤਾਨ ਹੱਲ ਗਿਆ ਵੀ ਆ ਗਈ ਇਹ ਜੋ ਮਹਿਲਾ ਹੈ ਨਾ ਵਿਚਾਰੀ ਕੁਲਵਿੰਦਰ ਇਸ ਕੋ ਪਤਾ ਨਹੀਂ ਕਿਸ ਨੇ ਇਸਕੇ ਦਿਮਾਗ ਵਿੱਚ ਕੀ ਡਾਲਾ ਹੋਗਾ ਕੀ ਨਹੀਂ ਡਾਲਾ ਹੋਗਾ ਕੀ ਅਬ 4 ਦਿਨ ਪੋਸਟ ਆਏਗੀ ਪੰਜਵੇਂ ਦਿਨ ਕੋਈ ਸਪੋਰਟ ਕਰਨੇ ਨਹੀਂ ਆਇਆ ਲੱਖਾ ਸਦਾਣਾ ਜਿਤਾ ਲਿਆ ਆਪਨੇ 80 ਹਜ਼ਾਰ ਹੀ ਸਰਦਾਰ ਹੈ ਆਪਣਾ ਪੰਜਾਬ ਮੇ ਸਿਰਫ ਇਤਨੀ ਵੋਟ ਹੈ ਅਮਰਿਤਪਾਲ ਕੋ ਬਾਹਰ ਨਿਕਲਵਾ ਲਿਆ ਆਪ ਲੋਕੋ ਨੇ ਆ ਗਿਆ ਅਮਰਿਤਪਾਲ ਬਾਹਰ ਤੋ ਇਹ ਲੋਕ ਪੰਜ ਦਿਨ ਪੋਸਟ ਡਾਲਤੇ ਹੈ ਛੇਟੇ ਦਿਨ ਕੋਈ ਨਹੀਂ ਮਿਲਦਾ ਇੱਕ ਹਰੇਕ ਆਪਣੇ ਇਹ ਬੜਾ ਸਿਕੌਂ ਦੇ ਵਿੱਚ ਆ ਆਪ ਦੇ ਘਰ ਦੇ ਉਹੀ ਗੱਲ ਗਮਾਂਡੀ ਭੁੱਖੇ ਮਰੀ ਜਾਣਾ ਅਸੀਂ ਲੰਗਰ ਲਾਉਣ ਤੁਰ ਪੈਨੇ ਆ

ਅੱਜ ਆਪਾਂ ਗੱਲ ਕਰਦੇ ਆ ਉਸੇ ਮੁੱਦੇ ਤੇ ਜਿਹੜਾ ਕਿ ਕੱਲ ਦਾ ਜਿਹੜਾ ਇੱਕ ਬਹੁਤ ਵੱਡਾ ਮੁੱਦਾ ਬਣਾ ਲੈਣ ਨੂੰ ਮੈਂ ਤੁਹਾਨੂੰ ਵਿਸਤਾਰ ਦੇ ਨਾਲ ਗੱਲ ਕਰਦਾ ਤੁਸੀਂ ਕੱਲੀ ਕੱਲੀ ਜਿਹੜੀ ਗੱਲ ਆ ਸੁਣਨੀ ਆ ਵੀਡੀਓ ਨੂੰ ਸ਼ੇਅਰ ਕਰਨਾ ਲਾਇਕ ਕਰਨਾ ਕਮੈਂਟ ਕਰਨਾ ਸਬਸਕ੍ਰਾਈਬ ਕਰਨਾ ਚੈਨਲ ਨੂੰ ਤੇ ਬੜੇ ਧਿਆਨ ਨਾਲ ਸੁਣਨਾ ਮੈਂ ਤੁਹਾਨੂੰ ਇੱਕ ਦੋ ਵੀਡੀਓes ਦੀਆਂ ਸੁਣਾਉਂਗਾ ਕਿ ਜਿਹੜੀਆਂ ਅਜੇ ਪੰਜਾਬ ਉੱਤੇ ਵੱਡਾ ਵਾਰ ਕਰ ਰਹੀਆਂ ਨੇ ਅਜੇ ਪੰਜਾਬੀਆਂ ਨੂੰ ਬੰਗਾਰ ਰਹੀਆਂ ਨੇ ਇੱਕ ਕੰਗਣਾ ਰਨਾਉਤ ਦੇ ਥੱਪੜ ਵੱਜ ਕੇ ਜਿਹੜਾ ਹਾਜੀ ਵੀ ਇਹਨਾਂ ਤੋਂ ਸਬਕ ਨਹੀਂ ਸਿੱਖਦੇ ਬੰਦੇ ਲੋਕ ਆ ਤੁਹਾਨੂੰ ਪੰਜਾਬ ਦੇ ਉੱਤੇ ਕਿਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਕਿਸ ਤਰ੍ਹਾਂ ਤੁਹਾਨੂੰ ਤਾਂਦੇ ਮਹਿਣੇ ਵਾਰੇ ਜਾ ਰਹੇ ਨੇ ਉਹਦੇ ਬਾਰੇ ਤ ਵੀ ਪਗਲ ਕਰਦੇ ਆ ਪਹਿਲਾਂ ਗੱਲ ਕਰਦੇ ਆ ਪਰ ਕੰਗਨਾ ਅਰਨਾਉਤ ਬਾਰੇ ਜਿਹੜੀ ਕਿ ਹਿਮਾਚਲ ਦੇ ਵਿੱਚੋਂ ਐਮਪੀ ਬਣਦੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੰਡੀ 에ਅਰਪੋਰਟ ਤੇ ਜਾ ਕੇ ਜਦੋਂ ਉਹਦੀ ਚੈਕਿੰਗ ਹੁੰਦੀ ਆ ਤਾਂ ਗਾਹਾਂ ਨੌਜਵਾਨ ਜਿਹੜੀ ਲੜਕੀ ਆ ਕੁਲਵਿੰਦਰ ਕੌਰ ਉਹਦੇ ਵੱਲੋਂ ਉਹਦੇ ਥੱਪੜ ਜੜਿਆ ਜਾਂਦਾਗਾ ਅਪੜ ਕਿਉਂ ਮਾਰਿਆ ਜਾਂਦਾ ਸਾਰਿਆਂ ਨੂੰ ਵਜਾ ਪਤਾਗਾ ਕਿ ਜਦ ਕੰਗੜਾ ਰਣਾਉਤ ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ ਉਦੋਂ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਨੂੰ ਟੱਕੇ ਟੱਕਦੇ ਵੇਚਣ ਵਾਲੀਆਂ ਕਹਿੰਦੀ ਹੁੰਦੀ ਸੀ 100-100 ਰੁਪਿਆ ਦਿਹਾੜੀ ਤੇ ਕੰਨ ਵਾਲੀ ਕਹਿੰਦੀ ਹੁੰਦੀ ਸੀ ਇਹ ਤਾਂ ਦਿਹਾੜੀ ਤੇ ਲਿਆਂਦੀਆਂ ਹੋਈਆਂ ਨੇ ਫਿਰ ਤਾਂ ਸਾਨੂੰ ਜਿਹੜਾ ਕਿਸਾਨਾਂ ਨੂੰ ਅੱਤਵਾਦੀ ਖਾਲਸਤਾਨੀ ਵਖਵਾਦੀ ਟੱਕੇ ਟੱਕਦੇ ਲੋਕ ਪਤਾ ਨਹੀਂ ਕੀ ਕੀ ਬਕਵਾਸ ਕਰਦੀ ਸੀ ਉਦੋਂ ਇਹਨਾਂ ਲੋਕ ਜਿਹੜੇ ਅੱਜ ਉਹਦੀ ਹਮਾਇਤ ਤੇ ਆਏ ਨੇ ਉਦੋਂ ਉਹ ਕਿੱਥੇ ਮਰੇ ਸੀ ਉਦੋਂ ਉਹਨਾਂ ਦੀ ਲੋਕਾਂ ਦੀਆਂ ਅੱਖਾਂ ਕਿੱਥੇ ਫੁੱਟੀਆਂ ਸੀ ਉਹਨਾਂ ਨੂੰ ਉਦੋਂ ਸੁਣਨਾ ਬੰਦ ਬੰਦ ਹੋ ਗਿਆ ਸੀ ਉਦੋਂ ਅੱਜ ਜਿਹੜੀ ਕੰਗੜਾ ਨੌ ਤੇ ਇੱਕ ਥੱਪੜ ਮਾਰੇ ਤੋਂ ਐਡਾ ਉਹਨਾਂ ਨੂੰ ਦੁੱਖ ਲੱਗਿਆ ਤੇ ਜਦੋਂ ਪੰਜਾਬੀ ਲੋਕਾਂ ਨੂੰ ਜਿਹੜੇ ਤੁਹਾਡੇ ਢਿੱਡ ਭਰਦੇ ਨੇ ਜਾਂ ਕਿਤੇ ਵੀ ਜਦੋਂ ਹਮੇਸ਼ਾ ਭੀੜ ਪੈਂਦੀ ਆ ਪੰਜਾਬੀ ਅੱਗੇ ਖੜਦੇ ਨੇ ਚਾਹੇ ਕਿਸੇ ਮਰਜ਼ੀ ਮਹਿਕਮੇ ਚ ਲਾ ਦਿਓ ਫੌਜ ਤੇ ਲਾ ਲਓ ਤੇ ਹੜਪੀੜਤਾ ਦੇ ਵਿੱਚ ਲਾ ਲਓ ਤੇ ਜਦ ਸਭ ਤੋਂ ਵੱਧ ਪੰਜਾਬੀ ਅੱਗੇ ਆਉਂਦੇ ਨੇ ਤੇ ਜਦੋਂ ਪੰਜਾਬੀਆਂ ਨੂੰ ਖਾਸ ਤਾਂ ਨੇ ਅੱਤਵਾਦੀ ਬਕਵਾਦੀ ਕਹਿਣਾ ਉਹਦਾ ਤੁਹਾਡੀਆਂ ਜਵਾਨਾਂ ਸਾਰਿਆਂ ਦੇ ਬੰਦ ਹੋ ਜਾਣੀਆਂ ਉਹਦੋਂ ਤੁਸੀਂ ਕਿਉਂ ਐਕਸ਼ਨ ਲੈਂਦੇ ਐਥੇ ਕੋਈ ਹਿੰਦੂ ਮੁਸਲਮਾਨ ਜਾਂ ਸਿੱਖਾਂ ਦਾ ਮਸਲਾ ਨਹੀਂ ਇਹ ਇਹ ਤਾਂ ਸਾਡੀ ਇੱਕ ਕਹ ਜੀ ਕਿ ਅਣਖ ਦਾ ਮਸਲਾ ਹੁੰਦਾਗਾ ਜਦੋਂ ਜਦੋਂ ਸਾਨੂੰ ਕਿਸੇ ਨੇ ਬੰਗਾਲਿਆ ਚਾਹੇ ਉਹ ਮੁਸਲਮਾਨ ਹੋਵੇ ਚਾਹੇ ਉਹ ਆਪ ਦਾ ਸਿੱਖ ਹੋਵੇ ਹਿੰਦੂ ਹੋਵੇ ਇਸਾਈ ਹੋਵੇ ਚਾਹੇ ਕੋਈ ਮਰਜੀ ਧਰਮ ਦਾ ਇਥੇ ਕੋਈ ਫਰਕ ਉਹ ਨਹੀਂ ਜ਼ੁਲਮ ਕਰਨ ਵਾਲਾ ਜਿਹੜਾ ਸਿੱਖ ਕੌਮ ਤੇ ਕਰਦਾਗਾ ਸਿੱਖ ਕੌਮ ਉਹਦੀ ਜਾਤ ਨਾ ਪਾਤ ਨਾ ਕੁਛ ਨਹੀਂ ਦੇਖਦਾ ਪਰ ਸਾਡੇ ਯੋਧਿਆਂ ਵੱਲੋਂ ਕੁਰਬਾਨੀਆਂ ਹਮੇਸ਼ਾ ਕੀਤੀ ਜਾਂਦੀਆਂ ਤੇ ਕੀਤੀਆਂ ਜਾ ਰਹੀਆਂ ਨੇ ਇਸ ਸਿੱਖ ਕੌਮ ਦੇ ਅੰਦਰ ਜਿਹੜਾ ਡੀਐਨਏ ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਭਰਿਆ ਹੋਇਆਗਾ ਇਹ ਹਮੇਸ਼ਾ ਆਪਣਾ ਬਦਲ ਲੈਂਦਾਗਾ ਚਾਹੇ ਕਿਸੇ ਮਰਦ ਰੂਪ ਵਿੱਚ ਲੈ ਲਾਏ ਔਰ ਥੱਪੜ ਕਿਉਂ ਮਾਰਿਆ ਥੱਪੜ ਦੀ ਵਜ੍ਹਾ ਸਾਰਿਆਂ ਨੂੰ ਪਤਾਗਾ ਇੱਕ ਥੱਪੜ ਦਾ ਬਿਵਾਲ ਜਿਹੜਾਗਾ ਸਾਰੀ ਆਪਾਂ ਕਹਿ ਦਈਏ ਇਸੇ ਹਿੰਦੁਸਤਾਨ ਦੇ ਵਿੱਚ ਫੈਲ ਚੁੱਕਿਆਗਾ ਤੇ ਬਾਹਰੀ ਕੰਟਰੀ ਵਿੱਚ ਤਾਂ ਫੈਲ ਨਹੀਂ ਫੈਲਣਾਗਾ ਬੇਸ਼ੱਕ ਲੋਕ ਬਹੁਤੇ ਬਾਹਰੀ ਕੰਟਰੀ ਤੋਂ ਲੈ ਕੇ ਪੰਜਾਬ ਦੇ ਵਿੱਚ ਵਸਤੀ ਨੇ ਜਿਹੜੇ ਆਪਣੇ ਭੈਣ ਕੁਲਵਿੰਦਰ ਕੌਰ ਦੇ ਹੱਕ ਵਿੱਚ ਆਏ ਨੇ ਆਉਣਾ ਵੀ ਚਾਹੀਦਾਗਾ ਭਾਰਤਾਂ ਨੂੰ ਮੈਂ ਇੱਕ ਦੋ ਵੀਡੀਓ ਇਹਦੀਆਂ ਸੁਣਾਉਂਗਾ ਅੱਜ ਜਿਹੜੀ ਕੰਗਣਾ ਰਣੌਤਾ ਜਿਹੜਾ ਭੈਣ ਆ ਉਹਦਾ ਬਿਆਨ ਵੀ ਸੁਣਾਉਣਾ ਤੁਹਾਨੂੰ ਇੱਕ ਵਾਰ ਮੈਂ ਹੋਰ ਵੀਡੀਓ ਸੁਣਾਉਂਗਾ ਉਹ ਵੀਡੀਓ ਹੈਗੀ ਆ ਕੋਈ ਸਾਧਵੀ ਆ ਦੇਵਾ ਪ੍ਰਗਟਾ ਕਰਾਇਆ ਜਾਂ ਕੋਈ ਨਾਮ ਆਉਦਾ ਤੁਹਾਨੂੰ ਉਹ ਵੀ ਮੈਂ ਵੀਡੀਓ ਸੁਣਾਉਣਾ ਉਹਦੀ ਪਹਿਲਾਂ ਮੈਂ ਤੁਹਾਨੂੰ ਜਿਹੜੀ ਕੰਗਨਾ ਨਰੌਤ ਦੀ ਭੈਣ ਦਾ ਬਿਆਨ ਆਇਆ ਉਹ ਤੁਹਾਨੂੰ ਆ ਪੜ੍ਹ ਕੇ ਸੁਣਾ ਦਿੰਨਾ ਇਹ ਕੰਗਨਾ ਨਰੌਤ ਦੀ ਭੈਣ ਹੈ ਕੁਿਰੰਗੋਲੀ ਇਹ ਕਹਿੰਦੀ ਪੰਜਾਬੀਆਂ ਨੇ ਅੰਬਰਤਪਾਲ ਤੇ ਇੰਦਰਾ ਗਾਂਧੀ ਤੇ ਕਾਤਲਾਂ ਨੂੰ ਐਮਪੀ ਜਿਤਾ ਕੇ ਕਹਿੰਦੀ ਕੀ ਸਾਰਤ ਕੀਤਾ ਹੁਣ ਤੁਸੀਂ ਇਹਦਾ ਦੇਖੋ ਮੈਨੇ ਕਿੱਡੇ ਵੱਡੇ ਮੈਨੇ ਰੱਖਦਾ ਇਹ ਬਿਆਨ ਆ ਇੱਕ ਕੋਈ ਛੋਟਾ ਮੋਟਾ ਬਿਆਨ ਇਹ ਕੋਈ ਆਮ ਵੀ ਉਹਨੇ ਆਪ ਚੱਪ ਕਰਕੇ ਕੱਲੇ ਹੀਂ ਦੇਤਾ ਜਿਹੜਾ ਬੰਦਾ ਜਿਹੜਾ ਨੌਜਵਾਨ 2 ਲੱਖ ਦੇ ਕਰੀਬ ਵੋਟਾਂ ਨਾਲ ਜਿੱਤਦਾ ਹੈਗਾ ਜਿਹੜਾ ਨੌਜਵਾਨ ਲੱਖ ਦੇ ਕਰੀਬ ਵੋਟਾਂ ਨਾਲ ਜਿੱਤਦਾ ਹੈਗਾ ਹੁਣ ਤੁਸੀਂ ਕਹਿੰਦੇ ਡੈਮੋਕ੍ਰੇਸੀ ਡੈਮੋਕ੍ਰੇਸੀ ਹੁਣ ਤੇਨਾ ਨੇ ਤੁਹਾਡੇ ਸੰਵਿਧਾਨ ਰਾਹੀਂ ਡੈਮੋਕ੍ਰੇਸੀ ਰਾਹੀਂ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ ਦਿਨ ਲੋਕਾਂ ਨੇ ਫਤਵਾ ਦਿੱਤਾ ਪੰਜਾਬਦਿਆਂ ਨੂੰ ਤੇ ਤੂੰ ਹਮਾਕਲ ਤੋਂ ਜਿੱਤ ਗਈ ਹੈ ਤੇਰੀ ਭੈਣ ਇਹਨੂੰ ਪੁੱਛਣਾ ਹੋਵੇ ਇਹ ਉਹ ਲੋਕ ਨਹੀਂ ਹੁਣ ਅਸੀਂ ਇੱਥੇ ਕਹਿਣਾ ਨਹੀਂ ਚਾਹੁੰਦੇ ਤੇ ਤੂੰ ਕੱਲੇ ਇੱਥੇ ਭਾਈ ਅੰਮਰਤਪਾਲ ਸਿੰਘ ਜਾਂ ਭਾਈ ਸਰਬੀ ਸਿੰਘ ਨੂੰ ਨਹੀਂ ਇਹ ਗੱਲ ਜਿਹੜੀ ਕਹੀ ਬੰਗਾਰਿਆ ਤੇ ਤੂੰ ਸਾਰੀ ਸਿੱਖ ਕਮਿਊਨਿਟੀ ਨੂੰ ਜਿਹੜਾ ਇਹ ਇੱਕ ਬੰਗਾਰ ਪਾਈ ਆ ਸਾਰੇ ਜਿਹੜੇ ਲੋਕਾਂ ਨੇ ਐਡੀ ਵੱਡੀ ਜਿਹੜੀ ਬੋਰਡ ਪਾਈ ਆ ਤੂੰ ਸਾਰਿਆਂ ਨੂੰ ਇਹ ਕਹਿ ਗੱਲ ਕਹਿ ਰਹੀਆਂ ਪਰ ਕਿਸੇ ਨੇ ਇਹਦੇ ਤੇ ਕੋਈ ਸਟੈਂਡਿੰਗ ਲੈਣਾ ਨਾ ਸਰਕਾਰਾਂ ਨੇ ਲੈਣਾ ਨਾ ਕਿ ਜੇ ਹੋਰ ਬੋਲਣਾ ਕਿ ਤੂੰ ਇਸ ਤਰ੍ਹਾਂ ਜਿਹੜੇ ਬਿਆਨ ਦੇ ਰਹੀਆਂ ਫਿਰ ਕਹਿੰਦੇ ਸਿੱਖ ਅਤਵਾਦੀ ਹੈ ਸਿੱਖ ਵਕਵਾਦੀ ਹੈ ਜੀ ਇਹਨੂੰ ਫਾਣੇਗਾ ਆਈ ਹੁਣ ਇਹਨੂੰ ਫਲਾਨਾ ਉਹਨੂੰ ਧਮਕਾ ਆਇਆ ਹੋਊਗਾ ਉਹ ਕੁੜੀ ਦੇ ਜਜ਼ਬਾਤਾਂ ਨੂੰ ਸਮਝੋ ਜਦੋਂ ਉਹਦੀ ਮਾਂ ਬੈਠੀ ਆ ਧਰਨੇ ਦੇ ਵਿੱਚ ਜਦੋਂ ਤੁਸੀਂ ਕਿਸੇ ਦੀ ਮਾਂ ਪੈਣ ਨੂੰ 100 100 ਦਾ ਟਿਕਟ ਟਕੇ ਤੇ ਵੇਖਣ ਵਾਲੀਆਂ ਕਹੋਗੇ ਫਿਰ ਗੁੱਸਾ ਤਾਂ ਆਟੋਮੈਟਿਕ ਆਊਗਾ ਤੁਹਾਨੂੰ ਇੱਕ ਹੋਰ ਸਾਥਵੀ ਦੀ ਜਿਹੜੀ ਸੁਣਾਉਣਾਗਾ ਇੱਕ ਹਰੇਕ ਆਪਣੇ ਇਹ ਬੜਾ ਸਿਕ ਕੌਮ ਦੇ ਵਿੱਚ ਆ ਆਪਦੇ ਘਰ ਦੇ ਉਹੀ ਗੱਲ ਗਮਾਂਡੀ ਇਹਨਾਂ ਦਾ ਅਸੀਂ ਢਿੱਡ ਭਰਦੇ ਆ ਇਸ ਕਰਕੇ ਤੁਹਾਡੇ ਦੇ ਬਾਹਰ ਬਿੰਦੇ ਬਿੰਦੇ ਕਰਦੇ ਨੇ ਬਾਰ-ਬਾਰ ਕਰਦੇ ਨੇ ਹੁਣ ਤੁਹਾਨੂੰ ਅੱਜ ਮੈਂ ਜਿਹੜੀ ਵੀਡੀਓ ਸੁਣਾਉਂਗਾ ਬੇਸ਼ੱਕ ਉਹਦੇ ਵਿੱਚ ਕੁਝ ਗੱਲਾਂ ਸੱਚ ਵੀ ਨੇ ਸਾਨੂੰ ਇਹ ਸਮਝਣ ਦੀ ਲੋੜ ਵੀ ਆ ਪੰਜਾਬੀਆਂ ਨੂੰ ਇੱਕ ਉਹਨੇ ਬੰਗਾਰਿਆ ਵੀ ਆ ਉਹਨਾਂ ਨੇ ਪੰਜਾਬੀਆਂ ਦੇ ਅਣਖ ਉੱਤੇ ਵੱਡਾ ਸਵਾਲ ਚ ਤੇ ਖੜਾ ਵੀ ਕੀਤਾਗਾ ਪਰ ਲੋਕਾਂ ਨੂੰ ਹੁਣ ਸਮਝਣਾ ਹੋਵੇਗਾ ਤੇ ਦੂਜੇ ਪਾਸੇ ਉਹਨੇ ਜਿਹੜੇ ਮਹਿਨੇ ਮਾਰੇ ਨੇ ਜਾਂ ਜੋ ਕੁਝ ਕਿਹਾ ਤੁਹਾਨੂੰ ਉਹ ਵੀਡੀਓ ਸੁਣਾਉਣਾ ਪਹਿਲਾਂ ਥੋੜੀ ਜਿਹੀ ਕਲਿੱਪ ਫਿਰ ਆਪਾਂ ਅੱਗੇ ਗੱਲ ਕਰਦੇ ਆਂ ਕਿ ਜੋ ਅੱਜ ਕੰਗਨਾ ਦੇ ਮੂੰਹ पे ਥੱਪੜ ਨਹੀਂ ਤੁਹਾਰੇ ਮੂੰਹ पे ਥੱਪੜ ਹੈ ਇਹ ਪੂਰੇ ਰਾਜਪੂਤਾਨਾ पे ਥੱਪੜ ਹੈ ਇਹ ਪੂਰੇ ਰਾਸ਼ਟਰ पे ਥੱਪੜ ਹੈ ਇਹ ਹਿਮਾਚਲ ਦੀ ਬੇਟੀ ਕਾ ਨਹੀਂ ਪੂਰੇ ਹਿਮਾਚਲੀਆਂ ਕਾ ਅਕਮਾਨ ਹੈ ਹੈ ਇੱਕ ਬੇਟੀ ਕੇ ਉਪਰ ये कोई शेरने वाला काम नहीं है आप ललकार कर आते कंगना को थप्पड़ मारेंगे हमला करेंगे भले अगली आती चढ़ जाती तो थप्पड़ मार के अपमान करके एक सांसद को नीचे दिखा के या जातियों टिप्पणी करके ये कोई अच्छा कर ये काम कर रहे हो आप ये बढ़िया काम कर रहे हो बीजेपी को हरा देते ना सारी जगह से इतना दम था किसी को क्यों नहीं हराई दो सौ चालीस सीटें या दो सौ पचानवे के कर, दो सौ बानवे सीटें फिर भी आ गई ये जो महिला है ना बिचारी कुलविंदर इसको पता नहीं किसने इसके दिमाग में क्या डाला होगा क्या नहीं डाला होगा क्या अब चार दिन पोस्ट आएंगी पांचवे दिन को स्पोर्ट करने नहीं आया लखा लखाना जिता लिया आपने अस्सी हजार ही सरदार हैं अपना पंजाब में सिर्फ इतनी वोट है अमृतपाल को बाहर निकलवा लिया आप लोगों ने आ गया अमृतपाल बाहर तो ये लोग पांच दिन पोस्ट डालते हैं छठे दिन कोई नहीं मिलता कुलविंदर की भी पोस्ट पांच ही दिन आएंगी जब उसकी नौकरी चली जाएगी जब वो खुदा लाइन चली जाएगी जब उसके पास उसके परिवार के साथ गलत होगा कई आंदोलनकारी सिर्फ पोस्ट डाल के गाड़ी, दे के, के गाड़ी दे के, उसके बाद नहीं मिलते सिखों ने जब हमला कर दिया तो उसको याद करेंगे तुमने कांग्रेस को पंजाब से खत्म क्यों नहीं कर दिया टायर जला जला कर घर में डाले गए थे कांग्रेस खत्म होगी क्या वहां से परिवार खत्म हो गया क्या कल मैंने राहुल गांधी को देखा गुरुद्वारे के अंदर पीछे ऐसे हाथ खड़े खड़ा था वो ऐसे हाथ भी नहीं कर रहा था एक वर्दी के ਕਬੇਤੀ ਪੈਨੇ ਚੋ ਪੰਜਾਬ ਦਾ ਵਿਅਕਤੀ ਪੈਨੇ ਚਾਰੀਆਂ ਲੰਬੀ ਆ ਵੀਡੀਓ ਕਾਫੀ ਹੈ ਤਾਂ ਨੂੰ ਜਿਹੜੀ ਮੋਟੀ ਮੋਟੀ ਜਿਹੜੀ ਗੱਲਾਂ ਮੈਂ ਸੁਣਾ ਦਿੱਤੀਆਂ ਪਹਿਲਾ ਇਹਨਾਂ ਨੇ ਕਹਿਆ ਕਿ ਤੁਸੀਂ ਐਮਪੀ ਬਣਾ ਕੇ ਭਾਈ ਅੰਮਰਪਾਲ ਸਿੰਘ ਨੂੰ ਜੇਲ੍ਹ ਤੋਂ ਕਢਾ ਲੈ ਬਾਹਰ ਤੁਹਾਡੇ ਤੇ ਇੱਕ ਵੱਡੀ ਬੰਗਾਰਾ ਸਿੱਖ ਕੌਮ ਉਤੇ ਇੱਕ ਵੱਡਾ ਚੈਲੰਜ ਆ ਕੌਮ ਉਤੇ ਵੱਡਾ ਇੱਕ ਸਵਾਲੀਆ ਚੈਨਣਾ ਇਹ ਇਹ ਸਾਡੀ ਭਵੰਤਮਾਨ ਦੀ ਸਰਕਾਰ ਨੂੰ ਚਾਹੀਦਾ ਇਹ ਸਾਡੇ ਮੁੱਖ ਮੰਤਰੀ ਨੂੰ ਚਾਹੀਦਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਸਾਨੂੰ ਹੁਣ ਇਹੋ ਜਿਹੇ ਬਿਆਨ ਸੁਣਣ ਸੁਣਨੇ ਮਿਲਣਗੇ ਇੱਕ ਐਮਪੀ ਨੂੰ ਵੀ ਤੁਸੀਂ ਬਾਹਰ ਨਹੀਂ ਕਢਾ ਸਕੇ ਕਿ ਉਹਦੇ ਤੇ ਦੋਸ ਨੇ ਕਿ ਉਹਨੇ ਬੰਬ ਚਲਾਤਾ ਤੇ ਦੂਜੇ ਨੇ ਕਿਹਾ ਕਿ ਤੁਸੀਂ ਜੇ ਐਡੀ ਹਤੈਸੀ ਸੀ ਲੱਖਾ ਸਦਾਨਾ ਜਿਤਾ ਦੇ ਦਿੱਤਾ ਇਹਨੂੰ ਪੁੱਛਣਾ ਹੋਵੇ ਬੀਬੀ ਜੀ ਐਸੀ ਲੱਖਾ ਸਦਾਨਾ ਨਹੀਂ ਦਿਤਾਇਆ ਲੋਕਾਂ ਨੇ ਨਹੀਂ ਦਿਤਾਇਆ ਤੇ ਅੰਮ੍ਰਿਤਪਾਲ ਨੂੰ ਦਿਤਾ ਦਿੱਤਾ ਭਾਈ ਸਰਬਜੀਤ ਸਿੰਘ ਨੂੰ ਲੋਕਾਂ ਨੇ ਦਿਤਾ ਦਿੱਤਾ ਤੇ ਉਹ ਕਹਿੰਦੇ ਤੁਸੀਂ ਅਤਵਾਦੀ ਦਿਤਾ ਦਿੱਤੇ ਜੇ ਲੱਖੇ ਸਦਾਲਾ ਕੱਲ ਨੂੰ ਜਿੱਤ ਜਾਂਦਾ ਤੁਸੀਂ ਉਹਨੂੰ ਗੁੰਡਾ ਬਦਮਾਸ਼ ਗੈਂਗਸਟਰ ਪਤਾ ਨਹੀਂ ਕੀ ਕੀ ਕਹਿਣਾ ਸੀ ਇਹ ਲੋਕ ਕਿਸੇ ਪਾਸੇ ਵੀ ਨਹੀਂ ਇੱਕ ਗੱਲ ਇਹ ਤਾਂ ਦੀ ਮੈਨੂੰ ਜਰੂਰ ਜਿਹੜੀ ਇਹਦੇ ਵਿੱਚ ਸੱਚ ਲੱਗੀ ਆ ਬਾਕੀ ਗੱਲਾਂ ਤੇ ਇਹਨਾਂ ਨੇ ਬੜਾ ਸਿੱਕ ਕੋਮ ਤੇ ਟਾਰਗੇਟ ਕੀਤਾ ਇਹ ਸਾਜ਼ਮੀ ਨੇ ਇਹ ਪ੍ਰਿਕਿਆ ਦੇਵਾ ਠਾਕਰ ਕੋਈ ਸਾਜ਼ਮੀ ਆ ਹੁਣ ਬਾਕੀ ਜਿਹੜੇ ਇਹਨੇ ਗੱਲ ਕਹੀ ਆ ਤੁਹਾਡੀ ਅਣਖ ਤੇ ਬਾਹਰ ਕੀਤਾ ਤੁਹਾਨੂੰ ਇੱਕ ਝੋੜਨ ਵਾਲੀ ਗੱਲ ਕਹੀ ਆ ਪਰ ਤੁਸੀਂ ਕਦੇ ਇਹਦੇ ਤੇ ਸਬਕ ਲੈਤੇ ਨਹੀਂ ਫਰੀਦਕੋਟ ਵਾਲਿਆਂ ਨੇ ਤਾਂ ਫਤਵਾ ਦੇ ਦਿੱਤਾ ਸਰਬੀ ਦੇ ਹੱਕ ਵਿੱਚ ਪਰ ਤੁਸੀਂ ਇਹਨੇ ਕਿਹਾਗਾ ਕਿ ਤੁਹਾਡੇ ਗਲਾਂ ਦੇ ਵਿੱਚ ਟਾਇਰ ਪਾਤੇ ਤੁਹਾਨੂੰ ਸੜਿਆ ਗਿਆ ਪੰਜਾਬੀਆਂ ਨੂੰ ਤੁਸੀਂ ਉਸੇ ਕਾਂਗਰਸ ਨੂੰ ਜਿਤਾ ਦਿੱਤਾ ਹਰਾਇਆ ਕਿਉਂ ਨਹੀਂ ਪੰਜਾਬ ਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ ਬਹੁਤ ਵੱਡਾ ਸਵਾਲ ਆ ਤਾਂ